शहर इना लिया क्यों नी बना लिया क्यों नी बना लिया इधर रोक रहे बिल्कुल रोक रहे हो ਬੜੇ ਫੋਨ ਕਰੇ ਇਕ ਬੰਦਾ ਕਰ ਰਿਹਾ ਓਏ ਬੜਾ ਸ਼ੋਰ ਕਰ ਰਿਹਾ ਓਏ ਬਿਲਕੁਲ ਰੋਕ ਦੇ ਬੰਦੇ ਬੋਟਿੰਗ ਕਰਾਉਂਦੇ ਬੋਟਿੰਗ ਕਰਾਉਂਦੇ ਆ ਵੋਟਿੰਗ ਕਰਾਉਂਦੇ ਭਈ ਨਾ ਬੋਟਿੰਗ ਕਰਾਉਂਦੇ ਬੋਟਿੰਗ ਕਰਾਉਂਦੇ ਪ੍ਰੋਗਰਾਮ ਦਾ ਅਸ਼ੀਰਵਾਦ ਤਾਂ ਦੇਣਾ ਨਾ ਫੋਟੋਗ੍ਰਾਫਰ ਆ ਆ ਵੋਟਿੰਗ ਕਰਾਓ ਆਪਾਂ ਮਜੂਬਤਾਂ ਤੋਂ ਅਸ਼ੀਰਵਾਦ ਤਾਂ ਲੈ ਲੈਣਾ ਇਹ ਬੜੇ ਫੋਟੋ ਕੱਲ ਬਾਦੂ ਇਹ ਤੁਹਾਨੂੰ ਲੱਗਦਾ ਅਸੀਂ ਕਰਾਉਂਦੇ ਆ ਮਾਰੀ ਦਾ ਬੋਟਿੰਗ ਨਾ ਆ ਬਰੋਚਨ ਵਾਸਤੇ ਲੋਕ ਹਰ ਕਿੰਨੇ ਕਿੰਨਾ 50 ਕੁ 100 ਕਰੋ ਕੇ ਮੇਰੇ ਪਹਿਲੇ ਸਾਹਿਬ ਮੇਰਾ ਵੀਡੀਓ ਤੋਂ ਮੋਟੇ ਕਰਾਓ ਪਹਿਲੇ ਸਾਹਿਬ ਮੋਟੇ ਕਰਾਓ ਮੈਨੂੰ ਵੀ ਮੋਟੇ ਕਰਾਓ ਮੈਨੂੰ ਵੀ ਮੋਟੇ ਕਰਾਓ ਮੈਨੂੰ ਵੀ ਮੋਟੇ ਕਰਾਓ ਇੱਕ ਵਾਰੀ ਮੋਟੇ ਕਰਾਓ ਮੋਟੇ ਕਰਾਓ ਤੁਸੀਂ ਮੋਟੇ ਕਿਉਂ ਨਹੀਂ ਆ ਕੇ ਰੋਟਿੰਗ ਕਰਾਉਂ ਕਰਾਓ ਤੁਸੀਂ ਮੋਢੀ ਬਿਲਾਉਂਦੇ। ਕਾਹ ਮੋਢੀ ਬਿਲਾਉਂ। VOTING CRAUD। ਹੋਰ ਕੋਈ ਗੱਲੇ ਭਾਈ ਸਾਹਿਬ ਇਹਦੇ ਅਜੰਡਾ ਫੇਲ ਹੋ ਗਿਆ ਮੇਰੀ ਸਾਇਦ ਤੋਂ ਕੱਢੀ ਪੈਣ ਲੱਗਿਆ। ਪਰ ਇਹ ਘੱਟੀਆਂ ਨਹੀਂ ਹੋਣੇ ਕਰਦਾ ਦੇਖ ਕੇ ਘੱਟੀਆਂ ਆਈ ਕਿਉਂ ਨਹੀਂ ਜਿੱਤ ਸਕਣਗੇ। ਉਹ ਮੇਰੇ ਬੰਦੂਆਂ ਨੇ ਬਣਾਉਂਗਾ ਆਪੇ। ਹੋਟਲ ਕਿੱਥੇ ਰੁਕਣਾਗੇ? ਉਹ ਸਾਹਮਾ ਜੀ ਫੇਲ ਨਹੀਂ। ਹੋਟਲ ਕਿੱਥੇ ਰੁਕਣਾ ਹੈ? ਮੈਂ ਬਣਾਉਂਦਾ ਆਪੇ। ਵਿਚਾਰੇ ਲਈ ਸਮਾਂ ਤਾਂ ਕੋ। ਉਹ ਤੁਸੀਂ ਬ੍ਰਿੰਗਰ ਤੇ ਲੰਦਾ ਅਜੰਡਾ ਲੈ ਕੇ ਆਗੇ ਘੱਟੀਆਂ ਰਾਜਨੀਤੀ ਤੁਹਾਡੀ। ਆਰੇ ਤੁਸੀਂ ਬਜ਼ੁਰਗਾਂ ਦੇ ਨਾਲ ਪੂਰੀ ਬਿੰਦੜ ਦੀ ਗੱਡੀਆਂ ਰਾਣੀ ਨੀਤੀ ਕਰ ਰਹੇ ਹੋ ਤੁਸੀਂ ਇਹ ਗੱਲ ਸਾਡੇ ਕਿ ਨੌਂ ਕਿਉਂ ਨਹੀਂ ਬਣਾ ਰਿਆ ਹਰ ਵਾਰੀ ਨੌਂ ਕਿਉਂ ਨਹੀਂ ਬਣਾ ਰਿਆ ਅਸੀਂ ਇਨਕਾਰ ਨਹੀਂ ਕਰ ਰਹੇ ਅਸੀਂ ਇਨਕਾਰ ਨਹੀਂ ਕਰ ਰਹੇ ਕਿ ਅਸੀਂ ਹੋਣ ਦੇ ਰਹੇ ਅਸੀਂ ਸ਼ੁਰੂ ਕਰੋ ਅਸੀਂ ਮਾਨ ਕਰੋ ਤੁਸੀਂ ਹਰ ਵਾਰੀ ਰੋਕ ਦਿਓ ਤੁਸੀਂ ਮਾਨ ਕਰੋ ਮੈਂ 8 ਸਾਲ ਤੋਂ ਕਰਦਾ ਪਿਆ 8 ਸਾਲ ਤੋਂ ਕਰਦਾ ਪਿਆ ਗੱਡੀਆਂ ਗੱਡੀਆਂ ਰਾਣੀ ਨੀਤੀ ਪੱਲੇ ਕੀ ਹੈ ਪੱਲੇ ਕੀ ਹੈ ਗੱਡੀਆਂ ਰਾਣੀ

शहर कम करो हिते साम्हूं अच्छा जंहिं रखो कराउ कराउ मूंखे पिछे ना हो जाओ हेलो यहां हो जाए पिछले ना हो जाओ नगर <liament> पाल

ਅੱਜ ਦੀ ਸਮਾਗਮ ਦਾ ਅਰੇ ਰੋਣਾ ਜਿਹੜਾ ਜਿੰਨਾ ਕੱਪੜਾ ਨਾਲ ਗਿਆ ਸਮਾਗਮ ਕਰਵਾ ਕੇ ਨਿਕਲਿਆ ਜਿਹੜਾ ਉਹਨੇ ਸਿੱਖੋ ਭਰਾਓ ਮੇਰੀ ਗੱਲ ਸੁਣੋ ਮੈਂ ਖਾਸ ਕਰਕੇ ਆਪਣੇ ਐਮਸੀ ਨੂੰ ਗਹਿ ਲੇਕਿਨ ਸਾਡੀ ਦੇਖੋ ਭਾਈ ਮੈਨੂੰ ਜੋ ਵੀ ਨਾ ਸ਼ਹਿਰ ਜੋ ਵੀ ਕੋਈ ਐਪਲੀਕੇਸ਼ਨ ਆਦੀ ਹੈ ਮੈਂ ਮੀਟਿੰਗ 'ਚ ਰੱਖਣੀ ਸਰਕਾਰ ਵੱਲੋਂ ਆਦੀ ਹੈ ਉਹ ਵੀ ਮੀਟਿੰਗ 'ਚ ਰੱਖਣੀ ਆ ਐਮਸੀ ਨੇ ਆਪਣੇ ਵਿਚਾਰ ਦੇਣੇ ਨੇ ਤੇ ਮਤੇ ਨੂੰ ਪਾਸ ਜਾਂ ਫੇਲ ਕਰਨਾ ਮੈਂ ਰਿਕੁਐਸਟ ਹੀ ਕਰ ਸਕਦਾ ਤੁਹਾਨੂੰ ਸਾਰਿਆਂ ਨੂੰ ਬਈ ਠੀਕ ਹੈ ਚਲੋ ਤੁਹਾਡੇ ਕੁਝ ਡਿਜ਼ਾਇਨਮੈਂਟ ਹੋ ਸਕਦੀ ਹੈ ਨਹੀਂ ਪਸੰਦ ਆਇਆ ਨਹੀਂ ਸਮਝ ਆਈ ਹੋ ਸਕਦਾ ਪਰ ਮੈਂ ਤੁਹਾਨੂੰ ਸਭ ਤੋਂ ਬੇਨਤੀ ਆ ਵੀ ਅਲਟੀਮੇਟਲੀ ਇਫ ਇਟ ਗੋਜ਼ ਇਨ ਫੇਵਰ ਆਫ ਪਬਲਿਕ ਤਾਂ ਸਾਨੂੰ ਇਹਦਾ ਸਮਰਥਨ ਕਰ ਦੇਣਾ ਚਾਹੀਦਾ ਕਰ ਦੇਣਾ ਚਾਹੀਦਾ ਜੇਕਰ ਤੁਸੀਂ ਕੌਂਸਲਰ ਨੂੰ ਬਣਾ ਕੇ ਲਗਾਉਣਾ ਹੈ ਸਾਹਿਬ ਜੀ ਸਟਿੱਕਾ ਉਹ ਨਾਲੇ ਕਿ ਇਹ ਪਹਿਲਾ ਐਮਐਲਏ ਸਾਹਿਬ ਨੇ ਪਹਿਲਾ ਬਹੁਤ ਵਧੀਆ ਗੱਲ ਕੀਤੀ ਹੈ ਮੈਂ ਇੱਥੇ ਨਾ ਸ਼ਰਮਾ ਦੇ ਦਿੰਦੇ ਆ ਤੁਹਾਡੀ ਕਹਾਣੀ ਕੀ ਹੈ ਮੈਂ ਜਾਣਦਾ ਤੁਹਾਨੂੰ ਕਹਾਣੀ ਨਾਲ ਉਹ ਯਾਰ ਇਹਦਾ ਆ ਵੀ ਬੱਸ ਪਹਿਲੇ ਕੱਲ ਨੂੰ ਅਸੀਂ ਅਸੀਂ ਬੱਚੇ ਨੂੰ ਬੋਲਦੇ ਤੁਹਾਡੀ ਕਸੂਰ ਨਹੀਂ ਇੱਕ ਮਿੰਟ ਸਾਹਿਬ ਸਾਹਿਬ ਅਸੀਂ ਨੂੰ ਕੋਈ ਫੇਰ ਕਰਨ ਦੇ ਜਾਂ ਕੋਈ ਪਿੰਡ ਘੁੰਮਦੇ ਚੱਕਰ ਪਸ ਮੇਰੀ ਮੇਰੀ ਬੇਟੀ ਹੁਣ ਬੇਟੀ ਇਹ ਰਾਜਨੀਤੀਆਂ ਕਹਿੰਦਾ ਨਾ ਠੀਕ ਕਰਦੇ ਜੱਪਾ ਜੀ ਰਾਜੀ ਸੋਨੀ ਕੋਈ ਕਰਨੀ ਤੁਸੀਂ ਜਿਹੜੀ ਮਨਾਇਆ ਕਰ ਮੇਰੇ ਉਹ ਜੀ ਤੁਸੀਂ ਜਾਂ ਨਾ ਤੁਸੀਂ ਕਰ ਲੋ ਮੈਨੂੰ ਚਾਹੀਦੀ ਹੁੰਦੀ ਹੈ ਤੁਸੀਂ ਕਰ ਲੋ ਮੈਨੂੰ ਚਾਹੀਦੀ ਹੁੰਦੀ ਹੈ ਤੁਸੀਂ ਕਹਿੰਦੇ ਤੁਸੀਂ ਰਾਜਨੀਤੀ ਕਰਦੇ ਮੈਂ ਕਹਿੰਦਾ ਮਿਲ ਲੂਗੀ ਤੁਸੀਂ ਕਹਿੰਦੇ ਬਣਾ ਦੇ ਉਧਰ ਕੋਈ ਨਹੀਂ ਕਹਿੰਦਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੈਂ ਤਾਂ ਇਹ ਰਾਜਨੀਤੀ ਕਰ ਰਹੇ ਹਾਂ ਲੈ ਕੇ ਆਇਆ ਪੈਸੇ ਮੇਰੇ ਵਰਗੀ ਤੁਸੀਂ ਫਿਰ ਲੈ ਲੈਂਦੇ ਅਸੀਂ ਇਹ ਨਹੀਂ ਕਿ ਜਿਹੜਾ ਕੋਈ ਨਹੀਂ ਆ ਜੀ ਤੁਹਾਨੂੰ ਜਣਾ ਸੀ ਲੋ ਜੀ ਕਹਿੰਦੇ ਕਿ ਮਜ਼ਾ ਪਾਸ ਕਰਨ ਜੋ ਵੀ ਕਰਣਾ ਗੱਲ ਕਰਦੇ ਨੇ ਕਿ ਅਰਜ਼ੀ ਕਿ ਆਪਾਂ ਪੁਸਤਕਾਂ ਨੂੰ ਜਾਨੀ ਇਹਦੇ ਲੈਣਾ ਅਧੂਰਾ ਹੈ ਸਾਨੂੰ ਅਜ ਤੱਕ ਕਿਉਂ ਸਭ ਰਹਿ ਜੇ ਜਿੰਨੇ ਘੰਟੇ ਦੱਸੋ ਜੇ ਭੇਜਿਆ ਇਹ ਜਲੰਡੀ ਅਜ ਤੱਕ ਤੇ ਨਿੱਡਾ ਕੋਈ ਇਹ ਲੈਟਰ ਹੈ ਜੰਡਰੀਆਂ ਨੂੰ ਬੰਦੇ ਜੇ ਸਾਡੇ ਐਨਸੀ ਸਰਬਾਨ ਦੇ ਸ਼ਰੀਰ ਦੀ ਨਹੀਂ ਹੁੰਦਾ ਉਹ ਰਿਜੈਕਟ ਕਰਾ ਜਾਏਗਾ ਨਹੀਂ ਕਰਦੇ ਅਸੀਂ ਕਰੋਗੇ ਮੈਂ ਕਹਿੰਦਾ ਅਸੀਂ ਫੈਸਲੇ ਨੂੰ ਕੈਰੇਜ ਪਾਸ ਕਰਾਂਗੇ ਪਰ ਤੁਹਾਨੂੰ ਨਹੀਂ ਜਾਵੇ ਸਰ ਜੀ ਇਹੋ ਗੱਲ ਹੈ ਡਾਕਟਰ ਇਹੋ ਕਹਾਂਗੇ ਡਾਕਟਰ ਜੰਡਰੀਆਂ ਨੂੰ ਬੰਦਾ ਅਸੀਂ ਪਾਸ ਕਰਨ ਤਿਆਰਾਂ ਲੈ ਕੇ ਲੈਂਦੇ ਆਂ ਪੋਪ ਡਾਕਟਰ ਕੈਮਰਾ ਜੋਦੀ ਸਾਹਿਬ ਇੱਕ ਮਿੰਟ ਇੱਕ ਮਿੰਟ ਜੋਦੀ ਸਾਹਿਬ ਆਪਾਂ ਨੇ ਸਵਾਇਆ ਪਾਰਡਨ ਤੋਂ ਹੁਣ ਤੱਕ ਕੀਤਾ ਵੀ ਕੀ ਹੈ ਆਪਾਂ ਨੇ ਸਵਾਇਆ ਪਾਰਡਨ ਤੋਂ ਹੁਣ ਤੱਕ ਕੀਤਾ ਵੀ ਹੈ ਨਹੀਂ ਨਹੀਂ ਦੱਸੋ ਨਾ ਆਪਾਂ ਦੇ ਪ੍ਰਾਪਤ ਹੋ ਗਏ ਨਹੀਂ ਤੁਸੀਂ ਗੁਰੂ ਨਾ ਤੁਸੀਂ ਕਿੰਨਾ ਪਾਵਣ ਦੀ ਤਾਂ ਕਰਦੇ ਹੋ ਜੇ ਲੋਟੋ ਪਾਵਾਂ ਨਹੀਂ ਤੁਸੀਂ ਬੰਨ ਨਹੀਂ ਤੁਸੀਂ ਸਵਾਇਆ ਪਾਰਡਨ ਪਾਵਾਂ ਨਹੀਂ ਜੀ ਜਿਹਨੇ ਚੜ੍ਹੋ ਪਾਵਾਂ ਜੀ ਤੇਰੇ ਮੁਕੇ ਨਾ ਦੇਈਏ ਬਸ ਸਾਹਿਬ ਤੁਸੀਂ ਸੁਆਇਆ ਪਲਾਟਨ ਕੀਤਾ ਵੀ ਕੀ ਹੈ ਆਪਾਂ ਨੂੰ ਨਾਲ ਦਾ ਸ਼ੁੱਦਾ ਪਤਾ ਵੀ ਆਪ ਨੂੰ ਨਾਲ ਦਾ ਹੀ ਪਤਾ ਵੀ ਜਿਹੜੇ ਪੈਸੇ ਆ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਜਿਹੜਾ ਸ਼੍ਰੀ ਓਏ ਪਿੱਛੇ ਕਰੀ ਸਾਡਾ ਚੱਲਦਾ ਸੁਣਿਆ ਉਹਨੂੰ ਸਮਰਪਿਤ ਪੈਸੇ ਆ ਜਿਹੜੇ ਰੂਪਰ ਦੀ ਮਿਊਸਿਕਲ ਕੌਂਸਲ ਉਹ ਥੋੜੇ ਪਿੱਛੇ ਇੱਕ ਬਹਾਦਰ ਜੀ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਪੈਸੇ ਆਏ ਆ ਜਿਹ ਉਹਦੇ ਤੇ ਵੀ ਥੋੜਾ ਉਤਰਾਜ ਆ ਵੀ ਕਿਉਂ ਆ ਗਏ ਇਹ ਤੁਹਾਨੂੰ ਇਹ ਵੀ ਇਤਰਾਜ ਹੈ ਵੀ ਸ਼ਹਿਰ ਸੀਨੀਅਰ ਸਿਟੀਜ਼ਨ ਕੌਂਸਲ ਜਿਹੜਾ ਕੰਪਲੈਕਸ ਹੈ ਉਹ ਕਿਉਂ ਬਣਨ ਲੱਗਿਆ ਫਿਰ ਯਾਰ ਇਸ ਤੋਂ ਮਾੜੀ ਗੱਲ ਕਿ ਹੋ ਸਕਦੀ ਹੈ ਇੱਕ ਮਿੰਟ ਰੁਕੋ ਤੁਸੀਂ ਹਰ ਇੱਕ ਗੱਲ ਦੇ ਵਿੱਚ ਨਹੀਂ ਬੋਲਣਾ ਹੁੰਦਾ ਤੁਹਾਡੀ ਗੱਲ ਸੁਣ ਲਈ ਹੈ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਲਈ ਵੀ ਭਾਈ ਜੀ ਤੁਹਾਡੀ ਕਹੂਰ ਪ੍ਰਪੋਜ਼ਲ ਹੈ ਤੁਸੀਂ ਕੋਈ ਸੋਲਰ ਪੈਡਾ ਲਾਣੀ ਆ ਤੁਸੀਂ ਕੋਈ ਹੋਰ ਕੰਮ ਕਰਨਾ ਮੈਨੂੰ ਦੱਸੋ ਉਹ ਵੀ ਆਪਾਂ ਕਰ ਦਿੰਦੇ ਹਾਂ ਪਰ ਤੁਹਾਡੀ ਸ਼ਿਆਸਤ ਫਿਰ ਵੀ ਖਤਮ ਨਹੀਂ ਹੁੰਦੀ ਕੋਈ ਗੱਲ ਨਹੀਂ ਮੈਂ ਤਾਂ ਤੁਹਾਨੂੰ ਇੱਥੇ ਸਰਕਾਰ ਦਾ ਕੰਮ ਹੈ ਕੰਮ ਕਰਨਾ ਮੈਂ ਸਾਇਰ ਨੂੰ ਬਾਈਕ ਤੋਂ ਮੋੜੀ ਗੱਲ ਸੁਣਾਈ ਨਹੀਂ ਮਾਈਂਡ ਆਪ ਵੀ ਗੱਲ ਕਰ ਲੈਣਾ ਮੈਂ ਤਾਂ ਤੁਹਾਨੂੰ ਸਿੱਧੀ ਗੱਲ ਕਹਿੰਦਾ ਆਪਣੇ ਇੱਕ ਮਿੰਟ ਇੱਕ ਮਿੰਟ ਰੁਕੋ ਨਹੀਂ ਕਰਦਾ ਰਿਜੈਕਟ ਕਰ ਲਿਓ ਬਣਾਣਾ ਬਣਾ ਲੇਖੀ ਤੁਸੀਂ ਰਿਜੈਕਟ ਕਰ ਦੋਗੇ ਤਾਂ ਸਰਕਾਰ ਕੋਈ ਤਰੀਕੇ ਹੈ ਕਿ ਸਰਕਾਰ ਬਣਾ ਲੂਗੀ ਪਰ ਅਸੀਂ ਇਹ ਕਮੇਟੀ ਦਾ ਹੀ ਕਰਾਉਣਾ ਚਾਹ ਰਹੇ ਸੀਗੇ ਜੇ ਕਮੇਟੀ ਨਹੀਂ ਬੁਗਦਾ ਤਾਂ ਕਮੇਟੀ ਦੇ ਤੱਕਾ ਕੋਈ ਨਹੀਂ ਹੈ ਕਿ ਕਮੇਟੀ ਰਿਜੈਕਟ ਕਰ ਸਕਦੀ ਹੈ ਜੇ ਇਹ ਮੈਂ ਇਹ ਪਾਸ ਕਰਨਾ ਫਿਰ ਕਲੇਸ਼ ਕੇ ਸਿੱਧਾ ਸਿਆਸਤਿਕ ਸੀ ਦੀ ਜਿਹੜੇ ਕਹਿੰਦੇ ਸਾਡੇ ਕੋਲ ਇੰਨੀ ਪਾਵਰ ਨਹੀਂ ਹੈ ਭਾਈ ਸਰਕਾਰਾਂ ਸਾਰੇ ਪਾਰਟੀ ਦੇ ਰਹੀਆਂ ਹੈ ਜੇ ਸਾਡੀ ਹੈ ਪਹਿਲਾਂ ਗੱਲ ਤੁਸੀਂ ਰਹੀ ਹੈ ਹੋਰ ਪਾਰਟੀਆਂ ਨਹੀਂ ਰਹੀ ਹੈ ਕਾਨੂੰਨ ਤਾਂ ਹੋਰ ਬਣਿਆ ਨਹੀਂ ਸੀਰੀਅਸ ਸਿਟੀ ਦਾ ਕੰਪਲੈਕਸ ਬਣਦਾ ਕਾਨੂੰਨ ਤਾਂ ਤਹਾਕਿਆਂ ਪੁਰਾਣਾ ਹੈ ਤੁਸੀਂ ਭਾਈ ਉਸ ਵੇਲੇ ਬਣਾ ਲੈਂਦੇ ਮੁੰਡ ਜੀ ਦਾ ਤੁਸੀਂ ਆਪਾਂ ਤੁਹਾਨੂੰ ਮਨ ਨਹੀਂ ਕੀਤਾ ਸੀ ਜੀ ਆਪਾਂ ਤੁਹਾਨੂੰ ਮਨ ਨਹੀਂ ਕੀਤਾ ਜੀ ਜਿਹੜਾ ਬਣ ਰਿਹਾ ਜਿਹੜਾ ਹੁਣ ਬਣ ਰਿਹਾ ਉਹ ਤੁਹਾਡੇ ਆਪਾਂ ਨੂੰ ਪਤਰਾਰਿਕ ਕਰਨ ਦੀ ਲੋੜ ਹੈ ਜੇ ਪਤਰਾਰਿਕ ਨਹੀਂ ਕਰਦੇ ਤਾਂ ਪਾਸ ਕਰਦੇ ਤੁਸੀਂ ਆਪਣੇ ਵਿਚਾਰ ਦਿੱਤੇ ਨੇ ਬੈਟ ਨੇ ਕੋਈ ਪ੍ਰੋਬਲਮ ਨਹੀਂ ਹੈ ਜੇ ਜੀ ਤੇਨੇ ਮਾਟਰ ਦਾ ਜ਼ਰੂਰੀ ਗੱਲ ਤੇ ਕਰਦਾ ਤੋ ਹਨ ਕਰਦਾ ਇਹ ਜਿਹੜਾ ਇਸ਼ੂ ਇਹ ਥੋੜਾ ਬਣਾਉਣਾ ਸੀ ਤੁਸੀਂ ਆਪਣੇ ਠੀਕ ਹੈ ਮੈਂ ਮਹਿਸੂਸ ਕਰਦਾ ਵੀ ਮਤਾਂ ਦੇ ਵਿੱਚ ਕੋਈ ਕਮੀ ਰਹਗੀ ਇੱਕ ਜੀ ਨੇ ਹੋ ਕੇ ਮੈਂ ਕਲੈਰੀਫਾਈ ਕਰ ਲਿਆ ਦੇਖੋ ਆਪਾਂ ਹਾਊਸ ਬੈਠੇ ਆ ਹਰ ਚੀਜ਼ ਦੇ ਕਲੈਰੀਫਾਈ ਕਰਨੀ ਜ਼ਰੂਰੀ ਹੈ ਜਿਹੜੀ ਰਹੀ ਗੱਲ ਮਤਾ ਹਾਊਸ ਆਇਆ ਕਿਵੇਂ ਮਤਾ ਹਾਊਸ ਆਇਆ ਕਿਵੇਂ ਇਹ ਗੱਲ ਵੀ ਜਿਹੜੀ ਉਹ ਕਲੀਅਰ ਹੋਣੀ ਜ਼ਰੂਰੀ ਹੈ ਹੋ ਸਕਦਾ ਕੁਝ ਮੈਂਬਰਾਂ ਨੂੰ ਨਾ ਪਤਾ ਹੋਵੇ ਅ ਦੋ ਦਿਨ ਪਹਿਲਾਂ ਇੱਥੇ ਆਈ ਹਾਊਸ ਦੇ ਵਿੱਚ ਆਵਾਜ਼ ਜੋ ਇਲਾਕੇ ਦੇ ਲੈਟਰਰਿੰਗ ਬੰਦੇ ਗੇ ਬਹਿ ਰਿਹਾ ਸੀਗਾ ਪ੍ਰਧਾਨ ਜੀ ਦੇ ਦਫਤਰ ਬਹਿ ਕੇ ਪ੍ਰਧਾਨ ਜੀ ਦੀ ਹਾਜ਼ਰੀ ਫੈਸਲਾ ਹੋਇਆ ਕਿ ਆ ਮੀਟਿੰਗ ਕਰਨੀ ਹੈ ਆਜੰਡਾ ਰੱਖਣਾ ਆ 50 ਲੱਖ ਰੁਪਏ ਦਾ ਕੰਮ ਨਹੀਂ ਖਰਚਣਾ ਜਦੋਂ ਪਹਿਲਾਂ ਪ੍ਰਧਾਨ ਜੀ ਮੁਕਰ ਜਾਂ ਕਿਨਾਂ ਦੀ ਸਹਿਮਤੀ ਤੋਂ ਬਿਨਾ ਹੋਇਆ ਇਹਨਾਂ ਨੇ ਦਫਤਰ ਬੈਠ ਕੇ ਇਹਨਾਂ ਦੀ ਸਹਿਮਤੀ ਇਹਨਾਂ ਦੀ ਸਹਿਮਤੀ ਨਾਲ ਮੀਟਿੰਗ ਰੱਖੀ ਗਈ ਜੇ ਇਹਨਾਂ ਦੀ ਸਹਿਮਤੀ ਨਹੀਂ ਰੱਖੀ ਗਈ ਤਾਂ ਇਹ ਮਨ੍ਹਾ ਕਰ ਦੇਣਗੇ ਮੁਰ ਜੇ ਇਹ ਸ਼ਬਦ ਵਰਤਰ ਕੋਈ ਕੋਈ ਵੀ ਐਮਸੀ ਵਰਤੇ ਇੱਕ ਮਿੰਟੋ ਬੈਠਾ ਮੇਰੀ ਗੱਲ ਸੁਣੋ ਆ ਜੀ ਤੁਸੀਂ ਕੋਈ ਵੀ ਜੇ ਕੋ ਐਮਸੀ ਐਲੀਗੇਸ਼ਨ ਲਾਵੇ ਉਹ ਐਲੀਗੇਸ਼ਨ ਨਹੀਂ ਪ੍ਰਧਾਨ ਪ੍ਰਧਾਨ ਇਹ ਨਹੀਂ ਕਰਦਾ ਮੈਂ ਉਹ ਮੈਂ ਇਹ ਕਦਮ ਚੁੱਕਦਾ ਜੀ ਆਹ ਬਰੇ ਭਾਈ ਸਾਹਿਬ ਮੰਨ ਕੇ ਗੱਲ ਕਰੋ ਉਹ ਮੈਂ ਅਗੋਂ ਵੀ ਜੀ ਵੀ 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 ਸੋਲਡਰ ਜੇਟ ਗੱਲ ਸੁਣੋ ਮੇਰੀ ਗੱਲ ਚੜਾ ਸਾਹਿਬ ਤੁਸੀਂ ਵੀ ਸੁਣੋ ਪ੍ਰਧਾਨ ਮੈਂ ਪ੍ਰਧਾਨ ਐ ਮੈਨੂੰ ਤਾਂ ਪਤਾ ਜੀ ਲੱਗ ਰਿਹਾ ਮੈਂ ਪ੍ਰਧਾਨ ਐ ਇਦਾਂ ਮੈਨੂੰ ਦੱਸੋ ਕਿ ਜੇ ਤੁਸੀਂ ਮੇਰਾ ਡਿਸਕਸ ਕਰਿਆ ਤਾਂ ਮੈਂ ਇਹਨਾਂ ਦਾ ਫੈਸਲਾ ਤੋਂ ਸੁਰਨਾ ਤੇ ਨਹੀਂ ਸੁਣਨਾ ਤਾਂ ਹੀ ਉਸੇ ਰੱਖਿਆ ਕੋਈ ਵਿਚਾਰ ਨੇ ਰੱਬ ਤੇ ਕੀ ਪਾਪ ਹੋ ਗਿਆ ਦੱਸੋ ਕੀ ਪਾਪ ਹੋ ਗਿਆ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ ਕੋਈ ਗੱਲ ਨਹੀਂ ਯਾਰ ਸਾਡੀ ਬਜ਼ੁਰਗ ਨੇ ਤੁਸੀਂ ਆਪਣੀ ਗੱਲ ਕਹਿ ਚੁੱਕੀ ਤਾਂ ਮੈਂ ਮੰਨਦਾ ਗਲਤੀ ਕਿ ਮੈਨੂੰ ਉਹ ਬਾਰੇ ਚਿੱਠੀ ਨਾਲ ਲੈਣੀ ਚਾਹੀਦੀ ਨਹੀਂ ਸੀ ਤੇ ਬੇਜੀ ਹੈ ਯਾਸ਼ ਦਾ ਪਹਿਲਾਂ ਤੁਹਾਡੀ ਮੀਟਿੰਗ ਫਿਰ ਗੱਲ ਕਰਵਾ ਫਿਰ ਬੇਜੀ ਜੋ ਕੁਝ ਚਾਹੀਦਾ ਮੈਨੂੰ ਚਾਹੀਦਾ ਮੈਂ ਤੋਂ ਗਲਤੀ ਹੋ ਗਈ ਮੈਂ ਤੋਂ ਕੋਲ ਹੋ ਗਈ ਇਹਨਾ ਇਹਨਾ ਮੁੱਦਾ ਕਿਉਂ ਬਣਾਇਆ ਹੋਇਆ ਹੈ ਇਹਨਾਂ ਨੇ ਵੀ ਹੋ ਤੁਸੀਂ ਵੀ ਮੇਰੀ ਹੱਦ ਤੋਂ ਉੱਤਰ ਫਿਰ ਬੈਂਦੀ ਆ ਸਾਡੇ ਬਜ਼ੁਰਗ ਨੇ ਕੋਪਰੇ ਥੋੜਾ ਨੇ ਇੱਕ ਮਿੰਟ ਬੇਜੀ ਜੈਸੀ ਕੋਈ ਗੱਲ ਨਹੀਂ ਤੁਸੀਂ ਆਪਣੀ ਗੱਲ ਬਹੁਤ ਸਾਨੂੰ ਹੱਥ ਲੈ ਕੇ ਕਮੇਟੀ ਬੁਲਾਈ ਹੈ ਨਾ ਆਪ ਨੂੰ ਹੱਥ ਕਰ ਤੁਸੀਂ ਆਪਣੀ ਗੱਲ ਕਹੀ ਆសា ਕੀਤਾ ਬਹੁਤ ਵਧੀਆ ਕੀਤਾ ਕਹਦਾ ਸਾਹਬ ਨੇ ਆਪਣੀ ਗੱਲ ਕਹੀ ਆ ਬਹੁਤ ਵਧੀਆ ਕੀਤਾ ਕਿਉਂ ਤੂੰ ਤੂੰ ਮੈਂ ਨਾ ਕਰਨ ਵਾਲਾ ਕੋਈ ਮਸਲਾ ਨਹੀਂ ਹੈਗਾ ਆਪਾਂ ਇਹ ਸਾਡੇ ਨਹੀਂ ਨਹੀਂ ਮੇਰੀ ਬਿਰਾ ਅਧਿਕਾਰ ਤੋਂ ਬਿਲਤੀ ਸੁਣੋ ਕੀ ਤਾਂ ਤੁਹਾਡਾ ਡਿਵੀਜ਼ਨ ਮਟੋ ਗਿਆ ਤੁਸੀਂ ਵੀ ਆਪਣਾ ਕੰਪੂਰਨਾ ਕੋਈ ਰੋਲਾ ਨਹੀਂ ਹੈਗਾ ਕਿਸੇ ਕਰਤਾ ਕੋਈ ਰੋਲਾ ਨਹੀਂ ਹੁਣ ਮੇਰੀ ਕਮਿਟੀ ਸੁਣੋ ਕਿ ਆਪਾਂ ਨਾਲੇ ਮਿਲ ਕੇ ਆਪਣੇ ਮਜੁਰਗਾ ਦੀ ਇਹ ਜਿਹੜੀ ਮੰਗ ਹੈਗੀ ਇਹਨੂੰ ਪ੍ਰਵਾਨ ਕਰ ਲਈਏ ਕੁਛ ਨਹੀਂ ਕਹਿੰਦਾ ਤਾਂ ਜਿਹੜੀ ਮਾਰੀ ਪ੍ਰਵਾਨ ਕਰਦੇ ਜਿਹੜਾ ਉਸਨੇ ਜਿਹ ਉਸਨੇ ਗਲ ਪਾਸ ਕਰ ਲਈ ਹੈ ਮੈਂ ਨਾਲੇ ਹਾਊਸਬੀਲ ਬੇਨਤੀ ਹੋਰ ਕਰਦਾ ਕਿ ਭਾਵੇਂ ਪੰਜਾਬ ਗਵਰਨਮੈਂਟ ਦੀ ਗ੍ਰਾਂਟ ਹੈ 10 ਲੱਖ ਰੁਪਏ ਦੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪ੍ਰਧਾਨ ਜੀ ਚੈੱਕ ਦਿੱਤਾ ਮਿਊਨਿਸਪਲ ਕੌਂਸਲ ਨੇ ਹਾਊਸ ਦੇ ਵਿੱਚ ਪਾਸ ਕੀਤੀ ਹੈ ਕੌਂਸਲ ਜਗ੍ਹਾ ਦੇ ਵਿੱਚ ਬੰਨਾ ਜਿਹੜੀ ਗ੍ਰਾਂਟ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜਾ ਸ਼ਹੀਦੀ ਵਿਹਾਰਾ ਹੈ ਉਹਨੂੰ ਸਮਰਪਿਤ ਨੇ ਗ੍ਰਾਂਟ ਹੈ ਅੱਜ ਕੱਲ੍ਹ ਵੀ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ ਸੋ ਮੈਂ ਹਾਊਸ ਨੂੰ ਵੀ ਬੇਨਤੀ ਕਰੂੰਗਾ ਤੇ ਜੋ ਵੀ ਇਹਦਾ ਪ੍ਰਸੀਡ ਹੋਵੇ ਹਾਊਸ ਦਾ ਜੋ ਵੀ ਇਹਦਾ ਪ੍ਰਸੀਡ ਹੋਵੇ ਮਿਨਿਸਪੈਲਟੀ ਦਾ ਉਹ ਪ੍ਰੋਸੀਜਰ ਅਡਾਪਟ ਕਰਕੇ ਜਿਹੜਾ ਅਸੀਂ ਸੀਨੀਅਰ ਸਿਟੀਜ਼ਨ ਕੰਪਲੈਕਸ ਬਣਾਣਾ ਇਹਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਸੀਨੀਅਰ ਸਿਟੀਜ਼ਨ ਕੰਪਲੈਕਸਡ ਆ ਰੱਖਣਾ ਚਾਹੀਦਾ ਜੋ ਵੀ ਕੁਝੀ ਨਾਮ ਹੋ